ਡਾਕਟਰ ਨੂੰ ਵਿੱਚੋਂ ਕਮਿਸ਼ਨ ਵੀ ਦੇਣਾ ਐ। ਅਮਰਤ ਨੂੰ ਕਹਿੰਦਾ ਮੈਂ ਗਾਹਕ ਭੇਜ ਰਿਹਾ। ਹੈ ਉਹਦਾ ਰਿਸ਼ਤੇਦਾਰ ਹੀ ਏ, ਤੇ ਪਤੰਦਰ ਨੇ ਕਹਿਤਾ ਵਿੱਚੋਂ ਮੇਰਾ ਕਮਿਸ਼ਨ ਰੱਖ ਲਈਂ। ਆਹ ਤਾਂ ਹਾਲ ਏ ਰਿਸ਼ਤੇਦਾਰੀਆਂ। ਆਪਦਾ ਖਾਸ ਬੰਦਾ ਭੇਜਦਾ ਪਿਆ, ਸਮਝੋ ਕਿ ਭਰਾ ਹੀ ਆਪਦਾ, ਤੇ ਕਹਿੰਦਾ ਮੇਰਾ ਕਮਿਸ਼ਨ ਰੱਖ ਲਈਂ। ਆਹ ਵੇਖ ਲਓ। ਚਲੋ ਸਾਨੂੰ ਕੀ, ਸਾਡੀ ਗੱਡੀ ਵਿਕਣੀ ਚਾਹੀਦੀ ਏ, ਕਮਿਸ਼ਨ ਨੂੰ ਕਿਹੜੀ ਗੱਲ ਐ, ਦੇ ਦਿਆਂਗੇ, 10,000 ਵੱਧ ਹੀ ਕਹਿਣਾ।
ਮੁਹੱਲਾ ਤਾਂ ਆਹੀ ਸੀਗਾ, ਆਹੀ ਲੱਗਦੀ ਆ। ਆਹ ਖੜ੍ਹੀ ਗੱਡੀ ਵੀ ਤੇ ਨਾਲੇ ਬੰਦਾ ਵੀ। ਹਾਂ, ਇਹੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ। ਹੋਰ ਭਾਜੀ?
ਵਿਜੇ ਜੀ?
ਹਾਂਜੀ ਹਾਂਜੀ, ਵਿਜੇ।
ਅਮਰਤ ਨੇ ਭੇਜਿਆ ਸੀ ਵੀਰੇ ਮੈਨੂੰ।
ਅੱਛਾ ਅੱਛਾ ਅੱਛਾ, ਉਹ ਡਾਕਟਰ?
ਹਾਂ, ਗੱਡੀ ਬਾਰੇ।
ਹਾਂ ਹਾਂ, ਉਹ ਕੱਲ੍ਹ ਗੱਲ ਕੀਤੀ ਸੀ।
ਹਾਂ।
ਵੇਖੋ ਭਾਜੀ ਗੱਡੀ, ਤੁਸੀਂ ਲੈਣੀ ਗੱਡੀ?
ਹਾਂਜੀ ਹਾਂਜੀ। ਕਿਹੜਾ ਮਾਡਲ?
ਭਾਜੀ 14।
14 ਮਾਡਲ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ?
ਹਾਂਜੀ।
ਜੇ ਅਮਰਤ ਨੇ ਭੇਜਿਆ ਨਾ, ਕਿਸੇ ਗੱਲ ਕਰਕੇ ਭੇਜਿਆ ਮੇਰੇ ਕੋਲ।
ਹਾਂ, ਹਾਂ, ਇਹ ਤਾਂ ਗੱਲ ਹੈਗੀ ਆ ਜੀ।
ਹਾਂ, ਗੱਡੀ ਤੁਹਾਨੂੰ ਮਿਲੇਗੀ ਇੱਕ ਨੰਬਰ।
ਹਾਂ।
ਭਾਜੀ ਸ਼ੋਰੂਮ ਚੋਂ ਗੱਡੀ ਵੇਖ ਲਈ, ਇੱਥੇ ਵੇਖ ਲਈ, ਇੱਕ ਬਰਾਬਰ ਆ।
ਬਿਲਕੁਲ।
ਗੱਡੀ ਤੁਸੀਂ ਅੱਖਾਂ ਬੰਦ ਕਰਕੇ ਲੈ ਕੇ ਜਾਓ।
ਨਹੀਂ, ਅੱਖਾਂ ਬੰਦ ਕਰਕੇ ਲੈ ਕੇ ਜਾਓ।
ਮੇਰੇ ਕਹਿਣ ਦਾ ਮਤਲਬ ਵੀ ਬੇਚਿੰਤ ਹੋ ਜਾਓ ਭਾਜੀ, ਪਰ ਗੱਡੀ ਚਲਾਉਣਾ ਅੱਖਾਂ ਖੋਲ੍ਹ ਕੇ ਆ।
ਹਾਂ, ਉਹੀ ਗੱਲ ਆ ਨਾ।
ਹਾਂ, ਚਲਾਉਣਾ ਅੱਖਾਂ ਖੋਲ੍ਹ ਕੇ।
ਮੈਂ ਵੀ ਕਿਹਾ ਅੱਖਾਂ ਬੰਦ ਕਰਕੇ ਲੈ।
ਤੇ ਭਾਜੀ ਚਲੋ ਟਰਾਈ ਲਓ ਤੁਸੀਂ।
ਨਹੀਂ, ਟਰਾਈ ਟਰੂਈ ਦੀ ਲੋੜ ਹੀ ਨਹੀਂ।
ਚੈੱਕ ਕਰੋ।
ਤੁਹਾਡੀ ਗਾਰੰਟੀ ਆ ਜਦੋਂ।
ਚੈੱਕ ਕਰੋ, ਦੇਖੋ ਤੁਸੀਂ ਧਿਆਨ ਨਾਲ।
ਹੋਰ ਕੀ, ਐਡੀ ਨਹੀਂ ਟੈਨਸ਼ਨ ਲਈਦੀ।
ਹਾਂ, ਚੈੱਕ ਕਰੋ।
ਟਾਇਰ ਟੂਰ ਨਵੇਂ ਪਵਾਏ ਜੀ?
ਭਾਜੀ ਤੁਸੀਂ, ਤੁਹਾਡੇ ਸਾਹਮਣੇ ਭਾਜੀ ਵੇਖੋ।
ਹਾਂ, ਸਾਹਮਣੇ ਤਾਂ ਮੇਰੇ ਹੈਗੇ ਆ, ਪਰ ਇੱਕ ਗੱਲ ਚਲਾਈ ਨਹੀਂ?
ਭਾਜੀ ਚਲਾਈ ਨਹੀਂ ਐ। ਬਿਲਕੁਲ ਨਹੀਂ ਚਲਾਈ।
ਕਿਉਂ?
ਉਹ ਭਾਜੀ ਕਹਿਣ ਦਾ ਮਤਲਬ ਆਪਣਾ ਕੰਮ ਹੀ ਇਹੀ ਐ।
ਅੱਛਾ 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 ਅੱਛਾ।
ਆਪਾਂ ਪੀਸ ਲਿਆਈਦਾ ਭਾਜੀ ਛਾਂਟ ਕੇ।
ਚੱਲੀ ਕਿੰਨੀ ਕੁ ਵੈਸੇ?
ਭਾਜੀ 25-30 ਕਿਲੋਮੀਟਰ।
ਬਸ?
ਉਹ ਭਾਜੀ ਕਹਿਣ ਦਾ ਮਤਲਬ ਜਿੱਥੋਂ ਹੀ ਲੈ ਕੇ ਆਏ ਨਾ, ਉਹ ਉੱਥੋਂ ਇੱਥੋਂ ਤੱਕ 25-30 ਕਿਲੋਮੀਟਰ।
ਹਾਂ, ਨਹੀਂ, ਵੈਸੇ ਕਿੰਨੀ ਚੱਲੀ ਆ?
45,000 ਸਾਰੀ।
ਬਸ?
ਭਾਜੀ 45,000 ਕੋਈ ਗੱਡੀ ਚੱਲੀ ਹੁੰਦੀ ਏ?
ਮੈਂ ਨਾ ਕਿਆ ਬਾਤਾਂ ਨੇ, ਫਿਰ ਤਾਂ ਰੰਗ ਰੁੰਗ ਵੀ ਓਰੀਜਨਲ ਆ, ਹੈਨਾ?
ਭਾਜੀ ਬਿਲਕੁਲ ਰੰਗ ਓਰੀਜਨਲ ਆ। ਤੁਸੀਂ ਕਿਤੇ ਵੀ ਗੱਡੀ ਚੈੱਕ ਕਰੋ, ਬਾਰੀਆਂ ਖੋਲ੍ਹ ਕੇ ਵੇਖੋ ਭਾਜੀ।
ਇਹ ਇੰਨੀ ਸਸਤੀ ਦਾ ਕੀ ਚੱਕਰ ਹੈ ਜੀ? ਚੋਰੀ ਚੋਰੀ ਦਾ ਤਾਂ ਨਹੀਂ?
ਉਹ ਨਹੀਂ ਭਾਜੀ, ਕੀ ਗੱਲ ਕਰਦੇ ਹੋ ਭਾਜੀ, ਚੋਰੀ ਦੀ ਗੱਡੀ ਐਂ ਖੜ੍ਹੀ ਹੋਣੀ ਗਲੀ ਦੇ ਵਿੱਚ?
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ।
ਉਹ ਇੱਕ ਗੱਲ ਹੁੰਦੀ ਨਾ, ਆਦਤ ਹੁੰਦੀ ਆ ਬਸ।
ਹਾਂ, ਨਹੀਂ ਨਹੀਂ ਭਾਜੀ, ਆਦਤ ਕਾਹਦੀ ਹੋਣੀ ਹੈ ਭਾਜੀ?
ਉਹ ਨਹੀਂ ਨਹੀਂ, ਆਦਤ ਦੀ ਆਦਤ ਹੁੰਦੀ ਆ।
ਇੱਜ਼ਤ ਦੀ ਰੋਟੀ ਖਾਂਦੇ ਭਾਜੀ ਆਪਾਂ। ਨਹੀਂ ਭਾਜੀ, ਤੁਸੀਂ ਕਹਿ ਰਹੇ ਨਾ ਆਦਤ ਹੁੰਦੀ ਆ, ਆਪਾਂ ਇੱਜ਼ਤ ਦੀ ਰੋਟੀ ਖਾਂਦੇ ਭਾਜੀ।
ਚੀਜ਼ ਭਰਾਵਾ ਸਾਹਮਣੇ ਪਈ ਹੋਵੇ, ਉਹ ਪੁੱਛਣ ਦੀ ਆਦਤ ਹੁੰਦੀ ਆ।
ਠੀਕ ਹੈ, ਠੀਕ।
ਉਹ ਮੇਰੀ ਵੀ ਸੁਣ ਲਾ, ਆਪ ਹੀ ਲੱਗਾ ਹੋਇਆ ਤੂੰ।
ਠੀਕ।
ਕਦੋਂ ਦਾ ਵੇਖੀ ਜਾਂਦਾ ਤੈਨੂੰ ਮੈਂ, ਨਾਲੇ ਕੱਪੜਾ ਮਾਰੀ ਜਾਂਦਾ, ਨਾਲੇ ਆਪ ਹੀ ਬੋਲੀ ਜਾਂਦਾ ਕੱਲਾ ਹੀ।
ਚਲੋ ਕਰੋ ਗੱਲ ਭਾਜੀ, ਕੋਈ ਨਹੀਂ, ਕਰੋ।
ਚਲੋ ਮੈਨੂੰ ਪੈਸੇ ਦੱਸੋ ਕਿੰਨੇ ਲੈਣੇ?
ਭਾਜੀ ਪੈਸੇ ਤੁਹਾਨੂੰ ਅਮਰਤ ਨੇ ਦੱਸਿਆ ਨਹੀਂ?
ਉਹਨੇ ਤਾਂ ਦੱਸਿਆ ਸੀ 1.80 ਕੁ ਤੱਕ।
ਹਾਂ ਤੇ ਭਾਜੀ ਬਸ 1.80 ਕਰ ਦਿਓ, ਗੱਡੀ ਲੈ ਕੇ ਜਾਓ।
1.80 ਫਿਰ ਪੂਰਾ ਹੀ?
ਹਾਂ ਭਾਜੀ ਪੂਰਾ।
ਹਾਂ ਚਲੋ।
ਭਾਜੀ ਕਮਾਉਣਾ ਕੀ ਵਿੱਚੋਂ ਆਪਾਂ ਇਹਦੇ।
ਨਹੀਂ ਨਹੀਂ, ਨਿਬੇੜੋ ਕੰਮ, ਨਿਬੇੜੋ ਕੰਮ।
ਹਾਂ ਤੇ ਹੋਰ।
ਚਲੋ 1.80 ਉਹਨੇ ਕਿਹਾ ਆ।
ਹਾਂ
ਗੂਗਲ ਪੇ ਅੱਜ ਕੱਲ੍ਹ ਤਾਂ ਵਧੀਆ ਚਲਾਤੇ।
ਹਾਂ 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 ਹਾਂ। ਅੱਛਾ, ਮੈਨੂੰ ਤੁਸੀਂ ਗੂਗਲ ਪੇ ਕਰੋਗੇ?
ਬਿਲਕੁਲ ਜੀ ਬਿਲਕੁਲ।
ਕੈਸ਼ ਨਹੀਂ ਕਰੋਗੇ ਕੈਸ਼?
ਉਹ ਇੰਨਾ ਕੁ ਦਾ ਕੀ ਕੈਸ਼ ਕਰਨਾ, ਉਹ ਮੈਂ ਰੱਖ ਦੇ ਕੈਸ਼।
ਅੱਛਾ
ਅੱਜ ਜਦੋਂ ਤਾਂ ਆ ਚੱਲੀ ਆਨਲਾਈਨ, ਕੌਣ ਰੱਖਦਾ ਕੈਸ਼?
ਹਾਂ,
ਗੱਲ ਤਾਂ ਇਹ ਆ ਨਾ।
ਚਲੋ ਫਿਰ ਮੈਂ ਤੁਹਾਨੂੰ ਸਕੈਨਰ ਦਿੰਦਾ।
ਹਾਂ ਵੇਖਿਓ,
ਆ ਸਾਡਾ ਨਾ ਪਿੱਛੇ ਡੋਗੀ ਨਾ ਸਾਡਾ, ਮੈਂ ਜਦੋਂ ਘਰੋਂ ਬਾਹਰ ਆਵਾਂ ਨਾ ਬੜਾ ਭੌਂਕਦਾ ਮਗਰ ਮੇਰੇ। ਠੀਕ ਹੈ, ਆ ਲਓ ਭਾਜੀ ਸਕੈਨਰ
ਇਹ ਰੱਖਣੇ ਸੀ ਦੋ ਚਾਰ।
ਆ ਲਓ।
ਚਲੋ ਜੀ, 1.5 ਲੱਖ ਕਰ ਦਈਏ।
ਨਹੀਂ ਭਾਜੀ, ਨਹੀਂ ਨਹੀਂ, ਆਪਾਂ ਕਮਾਉਣਾ ਕੀ ਇਹਦੇ ਚੋਂ? ਨਹੀਂ ਭਾਜੀ।
ਚਲੋ 1.60 ਸੀ।
ਉਹ ਭਾਜੀ ਆਪਾਂ ਕਮਾਉਣਾ ਕੀ ਇਹਦੇ 'ਚ, ਦੱਸੋ ਤੁਸੀਂ।
ਉਹ ਚਲ 1.80 ਕਿਹਾ ਤੁਸੀਂ, ਠੀਕ ਹੈ।
ਹਾਂ ਹਾਂ, 1.80 ਕਰੋ ਭਾਜੀ ਪੂਰਾ ਯਾਰ।
ਇਹ 1.70 ਫਿਰ ਐਵੇਂ ਕਰ।
ਚਲੋ ਚਲੋ 1.70 ਕਰ ਦਿਓ।
ਚਲੋ ਠੀਕ ਹੈ।
ਹਾਂ ਭਾਜੀ, ਗੱਡੀ ਲੈ ਕੇ ਜਾਓਗੇ ਨਾ ਤੁਸੀਂ ਯਾਦ ਕਰੋਗੇ ਮੈਨੂੰ।
ਲਓ ਜੀ, ਕਰ ਲਓ ਚੈੱਕ।
ਇੱਕ ਮਿੰਟ ਭਾਜੀ, ਮੈਸੇਜ ਆ ਲੈਣ ਦਿਓ, ਇੱਕ ਸੈਕਿੰਡ। ਆ ਗਿਆ, ਆ ਗਿਆ।
ਆ ਗਿਆ।
ਲਓ ਭਾਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਇਧਰੋਂ ਵੀ ਗੜੀਜ ਗਏ ਜੀ, ਟਾਈਮ ਨਾਲ ਹੀ ਗੜੀਜ ਗਏ।
ਹਾਂ ਬਿਲਕੁਲ ਬਿਲਕੁਲ, ਉਹ ਤਾਂ ਭਾਜੀ ਫਿਰ ਕੱਟ ਜਾਣੀ ਸੀਗੀ।
ਚਲੋ ਠੀਕ, ਹੁਣ ਦੋ ਚਾਬੀ, ਹੁਣ ਹੋਈ ਮੇਰੀ ਗੱਡੀ।
ਆਹ ਚਾਬੀ ਲਓ। ਅੱਛਾ ਮੇਰੀ ਗੱਲ ਸੁਣੋ ਧਿਆਨ ਨਾਲ, ਇੱਧਰ ਆਓ ਇੱਕ ਮਿੰਟ, ਇੱਧਰ ਆਓ। ਕੰਧਾਂ ਦੇ ਵੀ ਕੰਨ ਹੁੰਦੇ ਆ। ਅੱਛਾ, ਡਿੱਗੀ ਦੇ ਵਿੱਚ ਪਈ ਏ ਲਾਸ਼, ਲਾਸ਼, ਲਾਸ਼।
ਛੱਡੋ ਭਾਈ, ਕਿਉਂ ਮਜ਼ਾਕ ਕਰਦੇ ਜੀ ਯਾਰ?
ਨਹੀਂ ਭਾਜੀ, ਕੋਈ ਮਜ਼ਾਕ ਨਹੀਂ।
ਹੈਂ
ਡਿੱਗੀ 'ਚ ਪਈ ਲਾਸ਼, ਇਹ ਰਾਹ ਜਾਂਦੇ ਸੱਟ ਜਾਇਆ ਜੇ। ਤੁਹਾਡੇ ਉਹ ਰਾਹ 'ਚ ਨਹਿਰ ਨੂਰ ਪੈਂਦੀ ਜਦੋਂ ਤੁਸੀਂ ਆਏ ਹੋ? ਨਹਿਰ ਨੂਰ ਕੋ ਪੈਂਦੀ ਹੈ ਰਸਤੇ 'ਚ?
ਭਰਾਵਾ, ਨਹਿਰਾਂ ਤਾਂ ਦੋ ਪੈਂਦੀਆਂ ਸੁੱਖ ਨਾਲ ਵੱਡੀਆਂ, ਪਰ ਆਹ ਕੰਮ ਤੂੰ ਕੀ ਕਹੀ ਜਾਂਦਾ ਯਾਰ? ਤੂੰ ਹਿੱਲਿਆ ਹੁੱਲਿਆ?
ਨਹੀਂ ਭਾਜੀ।
ਲਾਸ਼ ਪਈ ਦਾ ਕੀ ਮਤਲਬ ਆ?
ਉਹ ਭਾਜੀ ਦੇਖੋ ਭਾਜੀ, ਮੈਂ ਐਡਾ ਖਰਾ ਬੰਦਾ ਨਾ, ਮੇਰੀ ਆਦਤ ਨਹੀਂ ਹੈ ਜਦੋਂ ਗੱਡੀ ਵੇਚਾਂ ਵਿੱਚੋਂ ਬੂਫਰ ਕੱਢ ਲਵਾਂ, ਵਿੱਚੋਂ ਕੋਈ ਹੋਰ ਐਕਸੈਸਰੀ ਕੱਢ ਲਵਾਂ।
ਹਾਂ
ਮੈਂ ਲਾਸ਼ ਨਾਲ ਆਈ ਏ, ਲਾਸ਼ ਤੁਹਾਨੂੰ ਨਾਲ ਦੇ ਰਿਹਾ ਮੈਂ।
ਭਰਾਵਾ, ਦਿਮਾਗ ਹੀ ਹਿਲਾਤਾ ਜੀ।
ਕੀ ਹੋਇਆ?
ਆਹ ਫੜ ਚਾਬੀ ਆਪਦੀ।
ਕੀ ਹੈ?
ਉਹ ਯਾਰ ਮੈਂ ਗੱਡੀ ਲੈਣ ਆਇਆ ਸੁੱਖ ਨਾਲ, ਕੀ ਕਹਿੰਦੇ ਹੁੰਦੇ ਸ਼ਗਨਾਂ ਦੇ ਕੰਮ, ਤੂੰ ਮੈਨੂੰ ਆ ਲਾਸ਼ ਵਾਲੀ ਗੱਡੀ ਫੜਾਈ ਜਾਂਦਾ, ਫੜ।
ਆਹੋ ਤਾਂ ਭਾਜੀ ਨਾਲ ਆਈਏ ਤਾਂ ਨਾਲ ਲੈ ਕੇ ਜਾਓ ਨਾ ਤੁਸੀਂ।
ਉਹ ਭਰਾਵਾ ਮੈਂ ਕੀ ਕਰਨੀ ਆ, ਆਹ ਫੜ ਤੂੰ।
ਨਹੀਂ ਨਹੀਂ ਭਾਜੀ, ਹੁਣ ਤਾਂ ਵੇਖ ਗਈ ਗੱਡੀ ਹੁਣ।
ਉਹ ਨਹੀਂ ਨਹੀਂ, ਮੈਂ ਨਹੀਂ ਲੈਣੀ ਆ, ਫੜ।
ਨਹੀਂ ਨਹੀਂ ਭਾਜੀ, ਭਾਜੀ ਲੈ ਕੇ ਜਾਓ ਤੁਸੀਂ।
ਉਹ ਨਹੀਂ ਨਹੀਂ ਭਰਾਵਾ, ਪਈ ਉਹ ਚਾਬੀ ਤੇਰੀ।
ਭਾਜੀ ਸੁਣੋ, ਸੁਣੋ ਮੇਰੀ ਗੱਲ, ਪਰਿਵਾਰ ਨੂੰ ਪਿੱਛੇ ਬਿਠਾ ਕੇ ਚੰਡੀਗੜ੍ਹ ਦਾ ਟੂਰ ਲਾਓਗੇ ਨਾ, ਮੈਂ ਕਹਿੰਦਾ ਪਿਆ 2 ਘੰਟੇ 'ਚ ਚੰਡੀਗੜ੍ਹ।
ਹਾਂ ਅੱਛਾ, ਹਾਂ
ਆਹਾ ਹਾ ਹਾ।
ਹਾਂ, ਪੁਲਿਸ ਮਗਰ ਲੱਗੀ ਹੋਵੇ ਤੇ 1.5 ਘੰਟੇ 'ਚ ਪਹੁੰਚ ਜੂ ਮੈਂ।
ਨਹੀਂ ਭਾਜੀ ਮੇਰੀ ਗੱਲ, ਮੈਂ ਤੁਹਾਨੂੰ ਤਰੀਕਾ ਦੱਸਦਾ।
ਹਾਂ ਹਾਂ ਹਾਂ,
ਪੁਲਿਸ ਤੋਂ ਬਚਾ ਕੇ ਗੱਡੀ ਨਹਿਰ ਦੇ ਕੋਲ ਖੜੀ ਕਰਨਾ, ਆਸਾ ਪਾਸਾ ਵੇਖ ਕੇ ਵਿੱਚ ਸੱਟ ਦੇਣਾ, ਗੱਲ ਖਤਮ ਹੋ ਗਈ।
ਅੱਛਾ, ਹਾਂ ਅੱਛਾ, ਲਿਫਾਫਾ ਨਾ ਉਹ ਜਿਹੜਾ ਪਤਾ ਹੀ ਨਹੀਂ ਲੱਗਣਾ ਕਿਸੇ ਨੂੰ, ਹਨਾ?
ਭਾਜੀ ਵਾਕਈ ਨਹੀਂ ਪਤਾ ਲੱਗਣਾ। ਉਹ ਭਾਜੀ ਇੱਥੇ ਹੀ ਨੇ।
ਆਵੇ ਜੋੜੇ, ਆਵੇ ਆਵੇ ਜੋੜੇ, ਓਏ ਆਵੇ ਓਏ, ਉਹ ਭਰਾਵਾ ਜਾਣ ਦੇ, ਉਹ ਜਾਣ ਦੇ।
ਉਹ ਭਾਜੀ ਮੇਰੀ ਗੱਲ ਸੁਣੋ, ਗੱਲ ਤਾਂ ਸੁਣੋ ਮੇਰੀ। ਉਹ ਇੱਕ ਮਿੰਟ ਗੱਲ ਸੁਣੋ ਭਾਜੀ, ਸੁਣੋ ਸੁਣੋ ਮੇਰੀ ਗੱਲ ਇੱਕ ਮਿੰਟ ਭਾਈ, ਭਾਈ ਸੁਣੋ ਸੁਣੋ ਭਾਜੀ, ਸੁਣੋ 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 ਭਾਜੀ, ਇਹੋ ਜਿਹੀ ਗੱਡੀ ਤੁਹਾਨੂੰ ਮਿਲਣੀ ਨਹੀਂ ਹੈ।
ਉਹ ਨਹੀਂ ਨਹੀਂ, ਓਏ ਆਵੇ ਜੋੜੇ ਹੱਥ। ਉਹ ਕਿਉਂ ਮੈਨੂੰ ਫਸਾਉਣਾ ਯਾਰ? ਮੈਂ ਨੌਕਰੀ ਪੇਸ਼ੇ ਵਾਲਾ ਬੰਦਾ ਆ। ਉਹ ਯਾਰ ਮੈਂ ਲੈਣੀ ਵੀ ਨਹੀਂ ਯਾਰ।
ਐਂ ਕਰਦੇ ਆ, ਮੇਰੀ ਗੱਲ ਸੁਣੋ, ਐਂ ਕਰਦੇ ਆ, 10,000 ਮੈਂ ਘਟਾ ਦਿੰਦਾ, ਇਹਨੂੰ ਸੇਵੇ 'ਚ ਸਾੜ ਦਿਓ।
ਹੈਂ ਮੇਰੀ ਗੱਲ ਸੁਣ।
ਵਿੱਚ ਪਈ ਏ।
ਪੈਸੇ ਮੈਂ ਤੈਨੂੰ ਦਿੱਤੇ ਈ ਨਹੀਂ।
ਹਾਂ।
ਠੀਕ ਐ।
ਹਾਂ, ਕਾਹਦੇ? ਨਹੀਂ ਭਾਜੀ।
ਤੇਰੇ ਹੋ ਗਏ।
ਨਹੀਂ ਭਾਜੀ, ਨਹੀਂ।
ਨਾ, ਨਾ।
ਭਾਜੀ, ਪਲੀਜ਼।
ਉਹ ਰੱਖ ਲੈ, ਰੱਖ ਲੈ।
ਭਾਜੀ, ਕਾਹਦੇ?
ਓ ਯਾਰ, ਮੈਂ ਤਾਂ ਘਰੋਂ ਦਹੀਂ ਲੈਣ ਆਇਆ ਭਰਾਵਾ।
ਓ ਭਾਜੀ, ਪੈਸੇ ਵੀ ਦੇ ਚੱਲੇ ਤੁਸੀਂ।
ਓ ਕੁਛ ਨਹੀਂ ਹੁੰਦਾ।
ਭਾਜੀ।
ਓ ਨਹੀਂ, ਨਹੀਂ।
ਲੈ ਜਾਓ।
ਓ ਮੈਂ ਘਰੋਂ ਦਹੀਂ ਲੈਣ ਆਇਆ ਯਾਰ, ਮੈਂ ਗੱਡੀ ਥੋੜ੍ਹੀ ਨਾ ਲੈਣ।
ਮੈਂ ਛੱਡ ਦੇਣਾ।
ਓ ਨਹੀਂ, ਨਹੀਂ, ਬਸ।
ਓ ਮੈਂ ਛੱਡ ਦੇਣਾ।
ਨਹੀਂ, ਨਹੀਂ।
ਹੱਦ ਐ। ਚਲੋ, ਇੱਕ 70 ਪਾ ਗਿਆ, ਕਿਸੇ ਹੋਰ ਨੂੰ ਕੱਢ ਦਿੰਨੇ ਆਂ। ਹੁਣ ਲਾਸ਼ ਯਾਰ ਨਾਲ ਆਈ ਤੇ ਲਾਸ਼ ਨਾਲ ਈ ਦੇਵਾਂਗਾ ਮੈਂ। ਹੁਣ ਮੈਂ ਘਰੇ ਲੈ ਕੇ ਜਾਣੀ ਏ। ਚਲੋ, ਕਿਸੇ ਹੋਰ ਨੂੰ ਦਿੰਨੇ ਆਂ, ਪਰ ਗੱਡੀ ਹੈ ਟੌਪ ਕਲਾਸ ਦੀ। ਕੋਈ ਗੱਲ, ਲਾਸ਼ ਹੈਗੀ ਵੀ ਕਿ ਐਵੇਂ ਮੈਂ ਝੂਠ ਈ ਬੋਲੀ ਜਾਂਦਾ।